ਵਿੱਚ ਬੈਠੀਆਂ ਸੰਗਤਾਂ ਇਹ ਮੇਲਾ ਬੜੇ ਹੀ ਉਤਸ਼ਾਹ ਦੇ ਨਾਲ ਮਨਾਉਂਦੀਆਂ ਏ।
kabaddi ਦਾ ਮੈਚ ਹੋਣ ਲੱਗਾ।
ਵੱਡਾ ਧੰਨਵਾਦ ਕਰਦੇ ਆ ਮੁੱਖ ਸੇਵਾਦਾਰ ਨੇ ਬਾਬਾ ਚਰਨ ਸਿੰਘ ਜੀ, ਸੱਚਖੰਡ ਵਾਸੀ ਬਾਬਾ ਰਤਨ ਸਿੰਘ ਜੀ, ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਇੱਥੇ ਵੱਡੀਆਂ ਸੇਵਾਵਾਂ ਚੱਲਦੀਆਂ ਏ।
ਕੀ ਕਹਿਣਾ ਚਾਹੁੰਦੇ ਮੈਨੂੰ? ਉਹਨਾਂ ਦੇ ਲਾਈਵ ਨਾਲੋਂ ਤੇ ਮੇਰੇ ਫੋਟੋ ਵੇਖ ਕਿੱਡੀ ਘੈਂਟ ਆਉਂਦੀ।
ਉਹਨਾਂ ਮਹਾਂਪੁਰਸ਼ਾਂ ਦਾ ਵੀ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਵੱਡਾ ਧੰਨਵਾਦ ਕਰਦੇ ਆਂ। ਸਾਡੇ ਕੈਸ਼ੀਅਰ ਸਾਹਿਬ ਵਿਸ਼ਕਾਲ ਕਹਿੰਦੇ ਧਾਰੀ ਵੱਲੋਂ ਅੱਜ ਮੱਖਣ ਸੰਧੂ ਦਾ ਕਹਿੰਦੇ ਸੋਨੇ ਦੀ ਮੂਰਤੀ ਦੇ ਨਾਲ ਤੇ ਪਲੱਸ ਕਹਿੰਦੇ ਪੰਜ ਫੁੱਟ ਕੱਪ ਦੇ ਨਾਲ ਇੱਕ
ਕਿੰਨੇ ਚੱਕਰ ਲਾਏ? ਕਿੰਨੇ? ਦਸ ਚੱਕਰ ਲਾਏ।
ਪਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਤੇ ਵੇਖ ਮੇਰੇ ਦਾਤਿਆ ਕੀ ਹੁੰਦਾ ਪਿਆ ਈ ਜੱਗ ਤੇ, ਕਈ ਦੇਸ਼ ਦੇ ਸਮਾਜ ਸੇਵੀ ਰਲੇ ਚੋਰ ਠੱਗ ਨੇ। ਉਹ ਵਿੱਚੋਂ ਭਰੇ ਪਏ ਨੇ ਸਾਰੇ ਬੇਈਮਾਨੀ ਨਾਲ ਤੇ ਤਾਂ ਵਫਾਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜੀਆਂ ਚ ਰੱਖੇ ਚੌਕੀਦਾਰ ਮਾਲਕਾ। ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਣੇ, ਨਾ ਮੜੀਆਂ ਚ ਰੱਖੇ ਚੌਕੀਦਾਰ ਮਾਲਕਾ। ਤੇ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਤੇ ਵੇਖ ਇਸ ਦੁਨੀਆ ਦੇ ਪੁੱਠੇ ਹੀ ਰਿਵਾਜ ਨੇ, ਤੇ ਪੁੰਨ ਦੀ ਥਾਂ ਵੱਜੀ ਜਾਂਦੇ ਪਾਪਾਂ ਵਾਲੇ ਸਾਜ਼ ਨੇ। ਉਹ ਸੁੱਖ ਕਿਤੇ ਨਜ਼ਰ ਮੈਨੂੰ ਆਉਂਦਾ ਨੀ ਤੇ ਦਿਸਣ ਤਬਾਹੀਆਂ ਮਾਲਕਾ। ਆ ਬਾਪੂ ਲਾਜ ਖਣੋ ਮੰਜੇ ਉੱਤੇ ਪੈ ਗਿਆ ਤੇ ਪੁੱਤ ਦੇਣ ਪੈਟ ਬੁੱਲ ਨੂੰ ਦਵਾਈਆਂ ਮਾਲਕਾ। ਆ ਬਾਪੂ ਲਾਜ ਖਣੋ ਮੰਜੇ ਉੱਤੇ ਪੈ ਗਿਆ ਤੇ ਪੁੱਤ ਦੇਣ ਪੈਟ ਬੁੱਲ ਨੂੰ ਦਵਾਈਆਂ ਮਾਲਕਾ।
ਉਹ ਮੰਨੂ ਤੇ ਬਿੱਲਾ ਆਪਾਂ ਸਾਨੂੰ ਖੇਡ ਕੇ ਆਪ ਫੇਰ ਅੰਦਰ ਚਲ ਗਏ।
ਕਿ ਮਾਣ ਧੱਕੇ ਮਾਰਦਾ ਸੀ ਜਿਹੜਾ ਰੱਬ ਲੱਭਦੇ, ਹੋ ਪੈਂਦੀ ਨੀ ਦਵਾ ਕੇ ਗੱਲ ਕਿਉਂ ਭੈੜੇ ਜੱਗ ਦੇ।
ਸਾਨੂੰ ਆਂਦੇ ਆਜੋ ਬਾਹਰ ਚੱਲੀਏ ਤੇ ਆਪ ਫੇਰ ਅੰਦਰ ਚਲ ਗਏ।
ਉਹ ਮੈਂ ਤੇ ਛੀ ਸਹੀ ਸਭ ਟੱਡੇ ਕੇ ਕਰਤਾ ਕਾਲੇ ਦੇ ਵਿੱਚ ਚੀਤਾ ਮਾਲਕਾ।
ਆ ਜੰਗਲਾ ਕਾਹਤੋਂ ਲਵਾਇਆ ਜੇ ਮੁੜ ਕੇ ਬਾਹਰ ਸਾਰਾ ਅੰਦਰ ਖੋਲਤਾ।
ਉਹ ਰੱਬ ਤੂੜੀ ਵਾਲੇ ਕਮਰੇ 'ਚ ਸੁੱਟ ਕੇ ਤੇ ਮੱਥੇ ਟੇਕਦੇ ਨੇ ਮੰਦਰੀ ਮਸੀਤਾਂ ਮਾਲਕਾ। ਉਹ ਰੱਬ ਤੂੜੀ ਵਾਲੇ ਕਮਰੇ 'ਚ ਸੁੱਟ ਕੇ ਤੇ ਮੱਥੇ ਟੇਕਦੇ ਮੰਦਰੀ ਮਸੀਤਾਂ ਮਾਲਕਾ। ਤੇ ਕਲਯੁਗ ਦੁਨੀਆ ਨੂੰ ਘੇਰਾ ਪਾਈ ਜਾਂਦਾ ਏ ਤੇ ਵਾਹਿਗੁਰੂ ਛਡਾ ਕੇ ਪੁੱਠੇ ਕੰਮ ਲਾਈ ਜਾਂਦਾ ਏ। ਤੇ ਕਲਯੁਗ ਦੁਨੀਆ ਨੂੰ ਘੇਰਾ ਪਾਈ ਜਾਂਦਾ ਏ ਤੇ ਵਾਹਿਗੁਰੂ ਛਡਾ ਕੇ ਪੁੱਠੇ ਕੰਮ ਲਾਈ ਜਾਂਦਾ ਏ। ਉਹ
ਚੱਕੋ ਮੈਚ ਤੇ ਕੁੜੀ ਮੁੰਡਿਆਂ ਦੀ।
ਵਾਹ, ਦੁਨੀਆ ਦੇ ਟਾਪਰ ਮਾਰ ਭੁੱਜ ਗਿਆ ਮੀਰਪੁਰੀਆ ਭੰਗਾ ਹੈ। ਫਰੰਦੀਪੁਰ ਦਾ ਗੋਪੀ ਆ ਗਿਆ। ਬਾਕੀ ਵਾਲੇ ਕਰਮਾਨ ਤਾੜੀਆਂ ਦੁਨੀਆ ਦਾ ਕਾਬਲਾ ਮਾਰ ਹਮਾਲੇ ਪਵਨ ਫਰੰਦੀਪੁਰੀ ਆਇਆ ਆਇਆ ਹੈ। ਮੁਬਾਰਕਬਾਦ ਹੈ ਜੀ, ਜੱਪ ਦਾ ਜਨਮ ਦਿਨ ਵੀ ਹੈ। ਵਾਹਿਗੁਰੂ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ ਛੋਟੇ ਪੁੱਤਰ ਜੱਪ ਨੂੰ।
ਦੂਤ ਆ ਗਿਆ ਕਹਿੰਦੇ ਸ਼ਿਕਾਰ ਮਾਸ਼ੇ ਵਾਲਾ, ਗੁਰਦੇਵ ਆ ਗਿਆ ਕਹਿੰਦੇ ਫਰੰਦੀਪੁਰੀਆ।
ਉਹ
ਇੱਧਰ ਠੀਕ ਹੈ ਕਿ ਮੇਰੇ ਭਾਈ ਵਾਲਾ ਨਹੀਂ ਆਇਆ, ਦੋ ਸਾਲ ਦੀ ਬੇਟੀ ਸੀ, ਬਹੁਤ ਮਾੜੀ ਗੱਲ ਹੋਈ ਹੈ।
ਕੀਤੀ ਧੱਕਾ ਮਾਰਿਆ ਕੋਈ ਪਲੇਅਰ ਤੁਹਾਡੇ ਤੇ ਨਾ ਡਿੱਗ ਪਵੇ, ਇੰਨੀ ਕੁ ਬੇਨਤੀ ਪ੍ਰਵਾਨ ਕਰ ਲਓ। ਕੋਈ ਵੀਰ ਕਲੀ ਵਾਲੀ ਲਾਈਨ ਦੇ ਉੱਪਰ ਨਾ ਬੈਠਾ ਆਵੇ, ਇਹਨਾਂ ਕੁ ਜਿਹੜੀ ਬੇਨਤੀ ਜ਼ਰੂਰ ਪ੍ਰਵਾਨ ਕਰ ਲਿਓ। ਅਮਨ ਪੁਲਸੀ ਆ ਗਿਆ ਝੰਡੇਰਾ ਵਾਲਾ। ਪੁਲਸੀਆ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਯੂਰਪ ਦੀਆਂ ਠੰਡੀਆਂ ਕੰਟਰੀਆਂ 'ਚ ਕਬੱਡੀਆਂ ਪਾਈਆਂ, ਇਹ ਮਾਣ ਹਾਸਲ ਹੋਇਆ ਇਹਨਾਂ ਮੱਲਾਂ ਨੂੰ ਯੂਰਪ ਦੇ ਵਿੱਚ ਸਲਾ ਕਰਾਉਣ ਦਾ। ਲਾਲਪੁਰੀਏ ਮੰਨੇ ਵਰਗੇ ਪੁੱਜ ਗਿਆ। ਹਿਮਾਲਿਆ ਪ੍ਰਬਲ ਫਰੰਦੀਪੁਰ ਦਾ ਗੋਪੀ ਤਿਆਰ ਹੈ, ਨਾਲ ਕੌਲੀ ਹੈ, ਨਾਲ ਪ੍ਰਭ ਢਿੱਲੋਂ ਅਸਰ ਸਿੰਘ ਪਿੰਡ ਦਾ। ਭਲੇ ਕਠਿਆਲੇ ਦੇ ਕਹਿੰਦੇ ਯੂਰਪ ਦੇ ਵਿੱਚ ਅੱਜ ਵੀ ਚਰਚੇ ਹੁੰਦੇ ਆ, ਜਿਹੜੇ ਪਿਛਲੇ ਸਾਲ ਮੁੰਡੇ ਨੇ ਧੁੰਮ ਪਾਈ ਹੈ। ਬੇਨਤੀ ਹੈ ਪਹਿਲੀ ਕਬੱਡੀ ਪਾਉਣ ਲਈ ਇੰਗਲੈਂਡ ਦੇ ਵਿੱਚ ਪਿਛਲੇ ਸਾਲ ਬੜਾ ਤਕੜਾ ਖੇਡਿਆ ਲਾ ਸ਼ਿਕਾਰਾ ਵਾਲਾ ਮਨਦੀਪ ਪਹਿਲੀ ਕਬੱਡੀ ਪਾ ਰਿਹਾ। ਲਾ ਵੀ ਮਿਲਖਾ ਕਰਦੇ
ਓਏ ਸ਼ਿਕਾਰਾ ਵਾਲੇ ਦੀਪ ਨੇ ਦੇਖੋ ਡਾਲੀ ਭਰ ਲਈ ਹੈ। ਇਸ ਮੁੰਡੇ ਦੇ ਵਿੱਚ ਫੁਰਤੀ ਬੜੀ ਹੈ, ਸਿੱਖੀ ਵੀ ਰੱਖੀ ਹੈ, ਮੁੰਡਾ ਬਾਲਾ ਜੱਚਦਾ। ਲਓ ਮੇਰੇ ਖਿਆਲ ਦੇ ਨਾਲ ਫਰੰਦੀਪੁਰੀਆ ਜਿਹੜੀ ਲੀਗ ਦੇ ਉੱਤੇ ਪੈਰ ਆ ਗਿਆ ਪੁਆਇੰਟ ਜਿਹੜਾ ਸਾਹਮਣੇ।
ਇਹ ਬੱਲੇ ਬੱਲੇ ਹੋਈ ਆ। ਆ ਪੁਲਸੀਆ ਟੋਪੀ ਫਾੜ ਫਾੜ ਹੁੰਦੀ ਆ, ਫਾੜ ਫਾੜ ਹੁੰਦੀ ਆ, ਫਾੜ ਫਾੜ ਹੁੰਦੀ ਆ। ਵਾਹਿਗੁਰੂ ਮਿਹਰ ਕਰੇ ਤੇ ਕਿਤਾਬ ਦੇ ਪੈਰ ਦਾ ਵਾਧਾ ਪੁਲਸੀਏ ਨੇ ਪਹਿਲੀ ਪੰਜ ਸੌ ਵਾਲੀ ਪਾ ਦਿੱਤੀ।
ਓਏ ਪਹਿਲੀ ਕਹਿੰਦੇ ਪੰਜ ਸੌ ਵਾਲੀ ਪਾ ਦਿੱਤੀ ਹੈ। ਆ ਸੇਵਕਾ ਕਹਿੰਦੇ ਹਰਜੋ ਰਤਨ ਵਾਲਾ, ਇਸ ਮੁੰਡੇ ਦਾ ਵੀ ਕਹਿੰਦੇ ਲੰਡੀ ਜੀਪ ਦੇ ਨਾਲ ਮਾਨ ਸਨਮਾਨ ਹੋਇਆ, ਖੇਡਿਆ ਇਹ ਮਲੇਸ਼ੀਆ ਦੀ।
ਰਿਸ਼ਪਾਲ ਕੈਨੇਡਾ ਆ ਨਿੰਮਾ ਕੈਨੇਡਾ, ਇਹ ਪਹਿਲੀਆਂ ਦੋ ਪੰਜ ਸੌ ਦੀਆਂ ਪਹਿਲੀ ਪੈ ਗਈ ਆ। ਅਮਰੀਕਾ ਖੇਡਣ ਗਿਆ, ਪਹਿਲਾ ਕੱਪ ਮਿਸ ਹੋ ਗਿਆ, ਚਾਰ ਲਗਾਤਾਰ ਖੇਡਿਆ ਤੇ ਤੰਨਾ ਦਾ ਬੈਸਟ ਬਣਿਆ। ਇਹ ਯੂਨਾਈਟਿਡ ਸਟੇਟ ਅਮਰੀਕਾ ਦਾ ਕਹਿੰਦੇ ਜੇਤੂ ਘੋੜਾ ਆ ਲਾਲਪੁਰੀਆ ਮੱਲਾ ਇੱਕ ਟਾਪ ਦੇ ਪੈਰ ਦਾ ਵਾਧਾ ਕਰ ਗਿਆ ਆ। ਮੇਲਾ ਭਲਵਾਨ ਸ਼ੇਰ ਸਿੰਘ ਸ਼ੇਰਾ ਆ ਕਬੱਡੀ ਪਾਉਣ ਲਈ ਤਿਆਰ ਹੈ। ਅੱਜ ਇਹਦਾ ਕਹਿੰਦੇ ਬੜਾ ਟਾਪ ਦਾ ਰੇਡਰ ਹੈ। ਮੀਰਾਕੋਟ ਪਿੰਡ ਦਾ ਸ਼ੇਰਾ ਕਬੱਡੀ ਪਾ ਰਿਹਾ ਕਿ ਰੋਂਦੀ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ ਤੇ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਆ ਮੀਰਾਕੋਟੀਆ ਸ਼ੇਰਾ ਬੱਲਾ ਕਠਿਆਲੇ ਵਾਲਾ ਆ ਬੱਲੇ ਬੱਲੇ ਕਰਾਊ ਨਹੀਂ, ਪਰ ਮੀਰਾ ਪੁਲਸੀਏ ਦੀ ਦੂਜੀ ਹੈਗੀ ਹੈ, ਲਾਸਟ ਹੈਗੀ ਆ ਪੰਜ ਸੌ ਵਾਲੀ। ਫਰੰਦੀਪੁਰੀਆ ਹੈ ਰਾਦਾ ਪੁਲਸੀਏ ਦਾ ਤੇਲ ਪਾਣੀ ਚੈੱਕ ਕਰਨਾ, ਕਠਿਆਲੇ ਵਾਲਿਆ ਹੈ ਰਾਦਾ ਲਾ ਬੱਲਾ ਕਠਿਆਲਾ, ਪਰ ਪੁਲਸੀਆ ਇਧਰਲੇ ਪਾਸੇ, ਪਰ ਪੁਆਇੰਟ ਇਹ ਕੀ ਬਣ ਗਿਆ? ਪਰ ਪੁਆਇੰਟ ਇਧਰਲੇ ਪਾਸੇ, ਪੁਆਇੰਟ ਕਿਹੜੇ ਪਾਸੇ ਹੈ ਇਹ ਜੱਜ ਕਰਨਾ ਔਖਾ ਹੋਣਾ ਕਿ ਪੁਆਇੰਟ ਇੱਕ ਬਾਤ ਪੰਜ ਸੌ ਵਾਲੀ ਦੂਜੀ ਹੈ, ਆਹ ਪੰਜ ਸੌ ਵਾਲੀ ਲਾਸਟ ਹੈ। ਗੁਰਜੰਟ ਅਮਰੀਕਾ, ਰਸ਼ਪਾਲ ਕੈਨੇਡਾ ਤੇ ਨਿੰਮਾ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਪੰਜ ਸੌ ਲੱਗਿਆ ਹੋਇਆ। ਇਹ ਪੰਜ ਸੌ ਵਾਲੀ ਦੂਜੀ ਲਾਸਟ ਲਾਲਪੁਰੀਆ ਮੰਨਾ ਜੱਗੂ ਚੋਲੇ ਵਾਲਾ ਕੋਸ਼ਿਸ਼ ਕਰਦਾ, ਪਰ ਪੁਆਇੰਟ ਲਾਲਪੁਰੀਆ ਮੰਨੇ ਦਾ। ਲਗਾਰੀਆਂ ਸੰਧੂ ਸਾਹਿਬ ਕਰੋ ਸਿਫਤਾਂ।
ਓਏ ਕਬੱਡੀਆਂ ਕਹਿੰਦੇ ਮਾਇਆ ਲੱਗੀ ਹੋਈ ਹੈ ਕਿ ਮੱਖਣ ਸੰਧੂ ਪੱਪਾਂ ਦਾ ਪਹਿਲਾ ਫੁਰਤੀਲਾ ਏ, ਜਾਫੀਆਂ ਦਾ ਢਾਉਣ ਲਈ ਕੋਈ ਚੱਲਦਾ ਨਹੀਂ ਹੀਲਾ ਏ। ਉੱਤੋਂ ਸੋਹਣੀ ਜਵਾਨੀ ਔਰ ਛਮ ਛਮ ਕਰਦੀ ਐ, ਛਮ ਛਮ ਕਰਦੀ ਐ। ਹਟ ਜਾਓ ਸਾਹਮਣੇ, ਬੱਲਾ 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 ਬੱਲਾ, ਪਰ ਮੱਖਣ ਸੰਧੂ ਜੱਟ
ਹਰਦਰ ਰਗਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਹਾਂਪੁਰਸ਼ਾਂ ਦੀ ਧਰਤੀ ਹੈ, ਬਾਬਾ ਸ਼ਾਹ ਰਾਜਿਆਂ ਦੀ ਧਰਤੀ ਹੈ, ਬਾਬਾ ਜੀ ਦੀ ਧਰਤੀ ਦੇ ਉੱਪਰ ਅੱਜ
ਚੇਲਾ ਹੈ ਜਿਸ ਪਿੰਡ ਦਾ ਕਹਿੰਦੇ ਵੱਡਾ ਪ੍ਰਮੋਟਰ ਸੁੱਖ ਜੀ ਐਸ ਏ ਭਈਆ ਸਾਡਾ। ਲਓ ਖੇਡ ਦੇ ਮੈਦਾਨ ਦੇ ਨਾਲ ਦੇ ਉੱਤੇ ਸ਼ੇਰੇ ਮੀਰਾ ਕੋਟ ਵਾਲੇ ਨੇ ਵਿਰੋਧੀਆਂ ਦੇ ਵੇਲੇ ਕਬੱਡੀ ਪਾਈ ਹੋਈ ਹੈ, ਪਰ ਸਾਹਮਣੇ ਮਲਕੀਤ ਚੁੱਭੜਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੁੱਭੜਾਂ ਦਾ। ਚਰੀ ਜਵਾਨੀ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਇਹ ਮਰਦਾਂ ਦੀ ਖੇਡ ਹੈ, ਇਹ ਮਿਹਨਤਾਂ ਵਾਲਿਆਂ ਦੀ ਖੇਡ ਹੈ। ਲੋ ਸਾਹਮਣੇ ਕਹਿੰਦੇ ਆ ਲੋਧੀ, ਲੋਧੀ ਜਗਦੇਵ ਕਲਾਂ ਵਾਲਾ ਲੋਧੀ ਹੋ ਗਿਆ
ਏ ਲੋਧੀ ਲੋਧੀ ਲੋਧੀ, ਪਰ ਪੁਆਇੰਟ ਰੇਡਰ ਦੇ ਖਾਤੇ ਹੈ। ਬਾਬਾ ਬ੍ਰਹਮਦਾਸ ਦੀ ਧਰਤੀ, ਬਾਬਾ ਸ਼ਾਹ ਰਾਜਿਆਂ ਦੇ ਭਾਰੀ ਜੋੜ ਮੇਲਾ ਹੈ। ਯਾਦਾਂ ਨੇ ਮਹਾਂਪੁਰਸ਼ਾਂ ਦੀਆਂ। ਪਾਈ ਹੋਈ ਕਬੱਡੀ ਦੇ ਉੱਪਰ ਇਧਰਲੇ ਪਾਸੇ ਪੁਲਸੀਆ ਬੱਲਾ ਕਠਿਆਲੇ ਵਾਲਾ ਟੱਕਰ ਪੁਲਸੀਏ ਦੇ ਨਾਲ। ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਧੰਨਵਾਦ ਹੈ ਅੱਜ ਦੇ ਖੇਡ ਮੇਲੇ ਦੇ।
ਲੱਗਾ ਹੋਇਆ ਬੈਰੀਗੇਟ ਸੋਨੀ ਛੰਨਾ ਵਾਲਾ ਆਇਆ। ਅੱਜ ਬਾਬਾ ਸ਼ਾਹ ਮੁਰਾਦ ਜੀ ਤੇ ਬਾਬਾ ਬ੍ਰਹਮਦਾਸ ਜੀ ਦਾ ਵੱਡਾ ਮੇਲਾ। ਜੱਗੂ ਚੋਗਲੇ ਵਾਲਾ, ਜੱਗੂ ਚੋਗਲੇ ਵਾਲਾ, ਪਰ ਮੰਨਾ ਲਾਲ
ਇੱਕ ਹਜ਼ਾਰ ਵਾਲੀ ਦੂਜੀ ਕਬੱਡੀ ਪੈ ਗਈ ਹੈ। ਲਾਸਟ ਕਬੱਡੀ ਇੱਕ ਹਜ਼ਾਰ ਵਾਲੀ, ਰਿਸ਼ਪਾਲ ਭਲਵਾਨ ਕੈਨੇਡਾ, ਗੁਰਜੰਟ ਅਮਰੀਕਾ ਤੇ ਨਿੰਮਾ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਮਾਇਆ ਲੱਗੀ ਹੋਈ ਹੈ। ਇੱਕ ਹਜ਼ਾਰ ਵਾਲੀ ਦੂਜੀ ਕਬੱਡੀ, ਮੱਖਣ ਸੰਧੂ ਮੱਕੀ ਗਿਆ। ਇਹ ਕਮਲੀ ਮੱਖਣ, ਕਮਲੀ ਮੱਖਣ, ਕਮਲੀ ਮੱਖਣ, ਮਾਰ ਤਾੜੀਆਂ ਮੱਖਣ ਦੇ ਵਾਸਤੇ। ਇੱਕ ਹਜ਼ਾਰ ਪਾਈ ਹੋਈ ਕਬੱਡੀ ਆ ਖੇਡ ਦੇ ਮੈਦਾਨ ਦੇ ਵਿੱਚ। ਮਾਇਆ ਵੱਡੀ ਲੱਗੀ ਹੋਈ ਹੈ। ਹਰਚੰਦ ਸਾਡਾ ਭਰਾ ਕਹਿੰਦਾ ਹੈ, ਦੋ ਜੱਫਿਆਂ ਦੇ ਇੱਕ ਹਜ਼ਾਰ ਸਾਡੇ ਵੱਲੋਂ ਕਰ ਦਿਓ। ਪਾਈ ਹੋਈ ਕਬੱਡੀ ਦੇ ਉੱਪਰ ਗੋਪੀ ਪਹਿਲਾ ਜੱਫਾ ਲੜਦਾ ਜੱਫਾ ਘਰ ਦਾ, ਪਰ ਮੀਰਾ ਕੋਟੀਆ।
ਰਲ ਪੁਲਸੀ, ਪੁਲਸੀ ਨੇ ਕਬੱਡੀ ਪਾ ਦਿੱਤੀ ਹੈ। ਰੰਦੀਪੁਰੀਆ ਗੋਪੀ ਸਾਹਮਣੇ ਤਿਆਰ ਹੈ, ਲਾ ਦੇ ਤੀਰ ਨਿਸ਼ਾਨੇ ਫਰੰਦੀਪੁਰੀਆ, ਲਾ ਦੇ ਤੀਰ ਨਿਸ਼ਾਨੇ ਫਰੰਦੀਪੁਰੀਆ। ਸਰਦੂਲ ਸਿੰਘ ਮੱਲੀ ਦੇ ਪੁੱਤ ਨੇ ਵੱਡਾ ਯਤਨ ਕੀਤਾ, ਪੁਆਇੰਟ ਜਿਹੜਾ ਰੇਡਰ ਦੇ ਖਾਤੇ ਹੈ। ਰੰਦੀਪੁਰੀ ਗੋਪੀ ਦੀ ਖੇਡ ਤੇ ਮਾਣ ਕਰਦਾ ਨਾਲ
ਬਾਜੀ ਵਾਲੇ ਤਾੜੀਆਂ ਮਾਰਦੇ ਲਾਲ ਭਈਏ ਦੇ ਵਾਸਤੇ। ਮੰਨਾ ਕਬੱਡੀ ਪਾ ਰਿਹਾ ਹੈ।
ਉਹ ਮੰਨਾ ਕਹਿੰਦੇ ਲਾਲਪੁਰੀਆ ਕਬੱਡੀ ਪਾਉਂਦਾ ਪਿਆ। ਇਹ ਵੀ ਮੁੰਡਾ ਕਿਹੜੀ ਕੰਟਰੀ ਜਿੱਥੇ ਨਹੀਂ ਖੇਡਿਆ। ਜੱਟ ਦੇ ਚਰਚੇ ਸਾਹਮਣੇ ਬੱਬਾ ਕਹਿੰਦੇ ਸੁਰ ਸਿੰਘ ਵਾਲਾ ਬੱਬਿਆ, ਉਹ ਇੱਕ ਪਾਸਾ ਕਰੀ ਆਉਂਦੇ ਆ ਜਿਹੜੇ ਜਿਹੜੇ ਮੱਖਣ ਸੰਧੂ ਨੂੰ ਪਿਆਰ ਕਰਦੇ ਆ, ਤਾੜੀ ਇੱਕ ਵਾਰੀ ਪੱਕੀ ਕਰੇ।
ਤਾੜੀਆਂ ਮਾਰਦੇ ਫਰੰਦੀਪੁਰੀਆ, ਗੱਲ ਦੋ ਹਜ਼ਾਰ ਤੇ ਖੜ ਗਈ ਲਾ ਜੱਫਾ, ਦੋ ਜੱਫੇ, ਦੋ ਹਜ਼ਾਰ ਤੇ ਗੱਲ ਖੜ ਗਈ ਹੈ। ਇਧਰਲੇ ਪਾਸੇ ਮੱਖਣ ਦੀ ਕਬੱਡੀ, ਚਾਰਾਂ ਦੇ ਵਿੱਚੋਂ ਕਹਿੰਦੇ ਜੱਗੂ ਜੱਗੂ ਜੱਗੂ, ਪਰ ਮੱਖਣ ਸੰਧੂ ਇੱਕ ਟਾਪ
ਨਵੇਂ ਮੁੰਡਿਆਂ ਨੂੰ ਮੌਕਾ ਦਿੰਦਾ, ਦੇਣਾ ਵੀ ਚਾਹੀਦਾ। ਲੋ ਕਬੱਡੀ ਪਈ ਹੋਈ ਹੈ, ਚਾਰ ਅਗਲੇ ਬੰਨੇ ਜਾਫੀਆਂ ਦੇ ਵਿੱਚੋਂ ਆ ਕਾਕਾ ਕਹਿੰਦੇ ਧੋਤੀਆਂ ਵਾਲਾ ਟਰਾਈ ਕਰਦਾ ਹੈ।
ਆਪਾਂ ਦਾ ਸੇਵਾਦਾਰ ਰੱਖਾਂਗੇ, ਪਰ ਮੰਨਾ ਲਾਲਪੁਰੀਆ ਤੇ ਪ੍ਰਭ ਢਿੱਲੋਂ ਨਹੀਂ, ਇਹ ਪ੍ਰਭ ਸੰਧੂ ਹੈ। ਸੁਰ ਸਿੰਘ ਪਿੰਡ ਵਾਲਾ ਜੱਫਾ ਨਹੀਂ ਲਾ ਸਕਿਆ। ਹਰਪਾਲ ਕਾਹਲਵਾਂ ਵਾਲੇ ਦਾ ਇੱਕ ਜੱਫਾ ਪੰਜ ਸੌ ਦਾ ਕਿਹਨਾਂ ਵੱਲੋਂ? ਰਿਸ਼ਪਾਲ ਕੈਨੇਡਾ, ਨਿੰਮਾ ਕੈਨੇਡਾ, ਗੁਰਜੰਟ ਅਮਰੀਕਾ ਤੇ ਬਿੱਲਾ ਪਟਵਾਰੀ ਗਪਾਲੇ ਵਾਲੇ ਹਰਦੀਪ ਤੇ।
ਉਧਰਲੇ ਪਾਸੇ ਕਹਿੰਦੇ ਲਾਲਪੁਰੀਆ ਮੰਨਾ, ਵਾਹ, ਇੱਥੇ ਰੱਖੋ ਗੱਭਰੂਆ। ਗੱਭਰੂ ਦੀ ਟੱਕਰ ਕਹਿੰਦੇ ਜੱਗੂ ਆ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ ਵੱਡੇ ਜੱਫੇ ਲਾਉਂਦਾ।
ਉਹ ਐਡਾ ਬੰਦਾ ਰੋਕਣਾ ਸੌਖਾ।
ਕੈਨੇਡਾ, ਨਿੰਮਾ ਕੈਨੇਡਾ, ਗੁਰਜੰਟ ਅਮਰੀਕਾ, ਬਿੱਲਾ ਪਟਵਾਰੀ ਸਾਹਿਬ ਵੱਡੀਆਂ ਸੇਵਾਵਾਂ ਨਿਭਾ ਰਹੇ ਹੈ। ਮੱਖਣ ਸੰਧੂ ਦੀ ਬੱਖੀ ਕਲਾਂ ਵਾਲੇ ਨੌਜਵਾਨ ਦੀ ਕਬੱਡੀ ਪੈ ਚੁੱਕੀ ਹੈ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਲੱਗਿਆ, ਪਰ ਸਾਹਮਣੇ ਹਲਕਾ ਟੱਚ, ਨੰਬਰ ਰੇਡਰ ਦੇ ਹਿੱਸੇ ਹੈ। ਧੰਨਵਾਦ ਹੈ ਗੁਰਵਿੰਦਰ ਧਾਲੀਵਾਲ, ਜਿਨ੍ਹਾਂ ਦੇ ਪਰਿਵਾਰ ਵੱਲੋਂ ਲਾਈਵ ਦੀ ਸੇਵਾ ਨਿਭਾਈ ਗਈ ਹੈ। ਜੇ ਧਾਲੀਵਾਲ ਪਰਿਵਾਰ ਦਾ ਜ਼ਿਕਰ ਆਉਂਦਾ ਹੈ ਤੇ ਜ਼ਿਕਰ ਆਉਂਦਾ ਹੈ ਸਾਡੇ ਪ੍ਰਭਜੋਤ ਸਿੰਘ ਧਾਲੀਵਾਲ ਸਾਹਿਬ ਦਾ। ਅੱਜ ਗਹਿਰਾ ਦੁੱਖ ਦੁੱਖ ਜ਼ਾਹਰ ਕੀਤਾ ਹੈ ਕਿ ਸਾਡੇ ਜੋਤਾ ਸਿੰਘ ਜੀ ਸਭਰਾ ਪਹਿਲਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ।
ਓਏ ਬਾਗਿਆ, ਛੱਬੀ ਚਾਲੀ ਦਾ ਫਰਕ ਹੀ।
ਲਓ ਅਲਵਿਦਾ ਕਹਿ ਗਏ। ਇਧਰਲੇ ਪਾਸੇ ਤੇਜ ਵੀਰ ਮੇਰੇ ਵੀਰੋ ਖੇਡ ਗਰਾਊਂਡ ਦੇ ਵਿੱਚ ਰੇਡ ਪਾਉਣ ਅੱਗੇ ਵਧਿਆ ਸਰਦਾਰ ਪ੍ਰਗਟ ਸਿੰਘ ਜੀ ਧਾਰੀਵਾਲ, ਵੱਡਾ ਧੰਨਵਾਦ ਕਰਾਂਗੇ।
ਤੇਜ ਪਾ।
ਪਹਿਲਾਂ ਇਧਰਲੇ ਪਾਸੇ ਜੱਫੇ ਦੀ ਗੱਲ, ਫਿਰ ਗੱਲਾਂ ਵੱਡੀਆਂ। ਉਧਰਲੇ ਪਾਸੇ ਉਂਗਲ ਖੜੀ ਸਰਦਾਰ ਲਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਰਣਜੀਤ ਸਿੰਘ ਜੀ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ।